ਉਹ ਕਹਿੰਦੇ ਬਿਕਰਮ ਮਜੀਠੀਆ ਮੁੱਛਾਂ ਮਰੋੜਦਾ ਤੇ ਥਾਪੀਆਂ ਮਾਰਦਾ। ਅੱਜ ਮੈਂ ਭਗਵੰਤ ਮਾਨ ਸਾਹਿਬ ਤੁਹਾਡੇ ਅੱਗੇ ਅੱਜ ਮੈਂ ਵੀ ਥਾਪੀ ਮਾਰੂੰਗਾ ਤੇ ਮਜੀਠੀਆ ਸਾਹਿਬ ਦੀ ਇਹ ਮੁੱਛ ਦੀ ਜਿਹੜੀ ਤਰਜਮਾਨੀ ਕਰਦਾ ਹੋਇਆ ਮੈਂ ਵੀ ਮੁੱਛ ਨੂੰ ਮਰੋੜਾ ਦਊਂਗਾ। ਇਹ ਪੰਜਾਬੀਆਂ ਦੀ ਫਿਤਰਤ ਹੈ, ਇਹ ਤੁਹਾਡੇ ਬਾਪ ਦੀ ਵਿਰਾਸਤ ਨਹੀਂ, ਇਹ ਪੰਜਾਬ ਹੈ, ਇਹ ਸਿੱਖ ਨੇ, ਇਹ ਜਿਉਣਾ ਵੀ ਜਾਣਦੇ ਆ, ਇਹ ਮਰਨਾ ਵੀ ਜਾਣਦੇ ਆ, ਇਹ ਲੜਨਾ ਵੀ ਜਾਣਦੇ ਆ। 28 ਜੁਲਾਈ ਨੂੰ ਅਸੀਂ ਪੁੱਡਾ ਭਵਨ ਦੇ ਬਾਹਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਰੋਸ ਧਰਨਾ ਪੰਜਾਬ ਸਰਕਾਰ ਦੇ ਖਿਲਾਫ ਦਿੱਤਾ ਗਿਆ ਸੀ ਕਿ ਉਸ ਪ੍ਰੋਗਰਾਮ ਦੇ ਚੱਲਦੇ ਚੱਲਦੇ ਜਦੋਂ ਅਸੀਂ ਸਟੇਜ ਤੇ ਸੀ ਤਾਂ ਬਹੁਤ ਸਾਰੇ ਪਰਸ ਸਾਡੇ ਸਟੇਜ ਤੱਕ ਪਹੁੰਚਦੇ ਰਹੇ। ਤੋਂ ਅਸੀਂ ਉਹਨਾਂ ਦੇ ਵਿੱਚੋਂ ਪਰਸ ਦੇ ਵਿੱਚੋਂ ਜਿਹੜਾ ਉਹਨਾਂ ਦੀ ਆਇਡੈਂਟੀਟੀ ਦੇਖ ਕੇ ਲੋਕਾਂ ਨੂੰ ਇਸ ਗੱਲ ਦੀ ਅਨਾਉਂਸਮੈਂਟ ਕਰਦੇ ਰਹੇ ਕਿ ਬਈ ਭਾਈ ਕਿਸੇ ਦਾ ਪਰਸ ਡਿੱਗ ਪਿਆ। ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੇ ਹਲਕਾ ਵਿਧਾਨ ਸਭਾ ਹਲਕਾ ਖਰੜ ਤੋਂ ਸ਼ਾਮ ਲਾਲ ਮਾਜਰੀਆ ਜੀ, ਤੇ ਉਹਨਾਂ ਦੀ ਜੇਬ ਦੇ ਵਿੱਚ 1.25 ਲੱਖ ਰੁਪਈਆ ਨਗਦੀ ਸੀ ਜਿਹੜੀ ਉਹ ਕੱਢ ਲਈ। ਉਹਨਾਂ ਦੇ ਨਾਲ ਇੱਕ ਮਨਵੀਰ ਮਨੀ ਜੀ ਹੈ ਜਿਹੜੇ ਵੀ ਉਹ ਵੀ ਖਰੜ ਵਿਧਾਨ ਸਭਾ ਹਲਕਾ ਨਾਲ ਸੰਬੰਧਿਤ ਹੈ, ਉਹਨਾਂ ਦਾ ਇੱਕ ਕੋਈ 12 ਲੱਖ ਰੁਪਏ ਦਾ ਫੋਨ ਸੀ। ਸੋਨੂ ਜੀ, ਉਹ ਫੋਨ ਦੇ ਵਿੱਚ ਇੱਕ ਤਾਂ ਆਈਫੋਨ ਹੋਏਗਾ, ਉਸ ਦੇ ਨਾਲ ਉਹਦਾ ਜਿਹੜਾ ਸੋਨਾ ਸੋਨਾ ਜਾਂ ਕੋਈ ਹੋਰ ਉਹਦੀ ਡੈਕੋਰੇਸ਼ਨ ਕਰਨ ਦੇ ਲਈ ਜਿਹੜਾ ਬੰਪਰ ਜਿਹਨੂੰ ਕਹਿੰਦੇ ਆ, ਆਪਣਾ ਕਵਰ ਲਗਾਉਂਦੇ ਆ, ਬੜਾ ਮਤਲਬ ਉਹਨਾਂ ਨੇ ਕੀਮਤੀ ਬਣਾਇਆ ਸੀਗਾ ਤੇ ਚਾਅ ਨਾਲ ਬਣਾਇਆ ਸੀ। ਉਹ ਫੋਨ ਵੀ 12 ਲੱਖ ਰੁਪਏ ਦਾ ਚੋਰੀ ਹੋ ਗਿਆ। ਲੋਕਾਂ ਦਾ ਆਰਥਿਕ ਲੁੱਟ ਖਸੁੱਟ ਹੋਈ ਹੈ ਉੱਥੇ ਜਿਹੜੀਆਂ ਚੋਰਾਂ ਨੇ, ਜੇਬ ਕਤਰਿਆਂ ਨੇ ਇਸ ਗੱਲ ਦਾ ਭਾਰੀ ਭੀੜ ਦਾ ਫਾਇਦਾ ਉਠਾਉਂਦਿਆਂ ਲੋਕਾਂ ਦੀ ਜੇਬਾਂ ਦੇ ਵਿੱਚੋਂ ਪਰਸ ਕੱਢ ਕੇ ਉਹਨਾਂ ਦੀ ਨਕਦੀ ਜਿਹੜੀ ਲੁੱਟ ਲਈ। ਤੁਹਾਡੇ ਪੰਜਾਬ ਦੇ ਵਿੱਚ ਭੁੱਖਮਰੀ ਵੱਧ ਗਈ। ਪਹਿਲਾਂ ਇਹ ਚੋਰੀਆਂ ਚਕਾਰੀਆਂ ਜੇਬ ਕਤਰਾਂ ਇਹ ਕਿਆ ਹੁੰਦਾ ਸੀ, ਯੂਪੀ ਬਿਹਾਰ ਦੇ ਵਿੱਚ ਹੋਇਆ ਕਰਦੀ ਸੀ। ਮੈਂ ਤੁਹਾਡੇ ਚੈਨਲ ਜਰੀਏ ਇਹ ਸਪਸ਼ਟ ਕਰਦਾ ਹਾਂ ਕਿ ਯੂਪੀ ਬਿਹਾਰ ਦੀ ਆਰਥਿਕਤਾ ਪੰਜਾਬ ਨਾਲੋਂ ਕਿਤੇ ਬਿਹਤਰ ਹੋਗੀ।
ਕੁਝ ਦਿਨ ਪਹਿਲਾਂ ਸੁਖਬੀਰ ਬਾਦਲ ਜੀ ਵੱਲੋਂ ਉਹਨਾਂ ਦੀ ਪੂਰੀ ਟੀਮ ਵੱਲੋਂ ਇੱਕ ਵੱਡੀ ਰੈਲੀ ਕੀਤੀ ਜਾਂਦੀ ਹੈ ਅੰਬ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰ, ਤੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਬਹੁਤ ਸਾਰੇ ਲੀਡਰ ਅਕਾਲੀ ਆ ਕੇ ਜੁੜਦੇ ਨੇ, ਬਹੁਤ ਸਾਰੇ ਲੋਕ ਆ ਕੇ ਜੁੜਦੇ ਨੇ। ਪਰ ਕਹਿੰਦੇ ਨੇ ਕਿ ਉੱਥੇ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਵੀ ਬਹੁਤ ਹੋਇਆ। ਫਾਇਦਾ ਕਿਸ ਚੀਜ਼ ਦਾ ਹੋਇਆ? ਕਹਿੰਦੇ ਨੇ ਘੱਟੋ ਘੱਟ 50 ਲੱਖ ਰੁਪਇਆ ਚੋਰੀ ਕੀਤਾ ਗਿਆ, ਫੋਨ ਚੋਰੀ ਕੀਤੇ ਗਏ। ਸੋ ਇਸ ਤੇ ਕਾਫੀ ਲੋਕ ਹੁਣ ਚਰਚਾ ਕਰ ਰਹੇ ਨੇ। ਸੋ ਸਾਡੇ ਨਾਲ ਇਸੇ ਤੇ ਗੱਲਬਾਤ ਕਰਨ ਦੇ ਲਈ ਸ਼ਮਸ਼ੇਰ ਸਿੰਘ ਪੁਰਖਾਲਵੀ ਨੇ, ਅਕਾਲੀ ਲੀਡਰ ਨੇ। ਸੋ ਉਹਨਾਂ ਤੋਂ ਜਾਣਕਾਰੀ ਲਵਾਂਗੇ ਕਿ ਬਹੁਤ ਕਹਿੰਦੇ ਨੇ ਕਿ ਉਸ ਰੈਲੀ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਕਾਫੀ ਭਾਰੀ ਨੁਕਸਾਨ ਹੋਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਨੂੰ ਸੋਨੂ ਜੀ, ਤੁਹਾਡੀ ਸਮੁੱਚੀ ਟੀਮ ਦੇ ਨਾਲ ਦੇਖਣ ਸੁਣਨ ਵਾਲੇ ਸਾਰੇ ਸਰੋਤਿਆਂ ਦਰਸ਼ਕਾਂ ਨੂੰ ਬਹੁਤ ਹੀ ਅਦਬ ਤੇ ਨਿਮਰਤਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁਰਖਾਲਵੀ ਸਰ, ਕੀ ਕਹਿਣਾ ਚਾਹੋਗੇ ਜਿਸ ਤਰੀਕੇ ਦੇ ਨਾਲ ਇੱਕ ਵੱਡੀ ਇਕੱਠ ਰੱਖਿਆ ਗਿਆ ਲੈਂਡ ਪੂਲਿੰਗ ਨੂੰ ਲੈ ਕੇ, ਪਰ ਕਹਿੰਦੇ ਨੇ ਕਿ ਜਿਸ ਤਰੀਕੇ ਦੇ ਨਾਲ ਉੱਥੇ ਬਹੁਤ ਸਾਰੇ ਚੋਰਾਂ ਦਾ ਯਾਨੀ ਫਾਇਦਾ ਵੀ ਹੋਇਆ, ਪਰਸ ਦੇ ਵਿੱਚੋਂ ਯਾਨੀ ਪਰਸ ਚੋਰੀ ਕੀਤੇ ਗਏ, ਪੈਸਾ ਕੱਢਿਆ ਗਿਆ, ਫੋਨ ਕੱਢੇ ਗਏ, ਇਹ ਤੁਹਾਡੇ ਬਿਆਨ ਸੀ।
ਸੋਨੂ ਜੀ, ਮੈਂ ਦੱਸ ਦਿਆਂ, ਇਹਦੇ ਵਿੱਚ ਇਹ ਸੀਗਾ ਕਿ 28 ਜੁਲਾਈ ਨੂੰ ਅਸੀਂ ਪੁੱਡਾ ਭਵਨ ਦੇ ਬਾਹਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਰੋਸ ਧਰਨਾ ਪੰਜਾਬ ਸਰਕਾਰ ਦੇ ਖਿਲਾਫ ਦਿੱਤਾ ਗਿਆ ਸੀ, ਜਿਹਦੇ ਵਿੱਚ ਹਲਕਾ ਡੇਰਾਬੱਸੀ, ਹਲਕਾ ਮੋਹਾਲੀ, ਹਲਕਾ ਖਰੜ ਔਰ ਈਵਨ ਕਿ ਹਲਕਾ ਰੋਪੜ ਦੇ ਬਹੁਤ ਸਾਰੇ ਅਕਾਲੀ ਵਰਕਰ, ਜਿਹਦੇ ਮੈਨੂੰ ਕੋਈ 18-20 ਹਜ਼ਾਰ ਜਿਹੜਾ ਸਾਡਾ ਅਕਾਲੀ ਵਰਕਰ ਉੱਥੇ ਇਕੱਠਾ ਹੋਇਆ ਸੀ। ਤੇ ਉਹਦੇ ਵਿੱਚ ਇਹ ਹੈ ਕਿ ਇਸ ਭੀੜ ਭਾੜ ਵਾਲੀ ਰੈਲੀ ਦੇ ਵਿੱਚ ਸੁਭਾਵਿਕ ਹੈ ਨੁਕਸਾਨ ਤਾਂ ਹੁੰਦਾ ਹੈ, ਪਰ ਜਿਵੇਂ ਤੁਸੀਂ ਇਸ ਗੱਲ ਦਾ ਜ਼ਿਕਰ ਕੀਤਾ ਕਿ ਉਸ ਪ੍ਰੋਗਰਾਮ ਦੇ ਚੱਲਦੇ ਚੱਲਦੇ ਜਦੋਂ ਅਸੀਂ ਸਟੇਜ ਤੇ ਸੀ ਤਾਂ ਬਹੁਤ ਸਾਰੇ ਪਰਸ ਸਾਡੇ ਸਟੇਜ ਤੱਕ ਪਹੁੰਚਦੇ ਰਹੇ। ਤੋਂ ਅਸੀਂ ਉਹਨਾਂ ਦੇ ਵਿੱਚੋਂ ਪਰਸ ਦੇ ਵਿੱਚੋਂ ਜਿਹੜਾ ਉਹਨਾਂ ਦੀ ਆਇਡੈਂਟੀਟੀ ਦੇਖ ਕੇ ਲੋਕਾਂ ਨੂੰ ਇਸ ਗੱਲ ਦੀ ਅਨਾਉਂਸਮੈਂਟ ਕਰਦੇ ਰਹੇ ਕਿ ਬਈ ਭਾਈ ਕਿਸੇ ਦਾ ਪਰਸ ਡਿੱਗ ਪਿਆ ਆ, ਫਲਾਣੇ ਨਾਂ ਦਾ ਬੰਦਾ, ਕੋਈ ਫਤਿਹਗੜ੍ਹ ਸਾਹਿਬ ਦਾ, ਕੋਈ ਖਰੜ ਦਾ, ਕੋਈ ਮੋਹਾਲੀ ਦਾ, ਕੋਈ ਰੋਪੜ ਦਾ, ਕੋਈ ਡੇਰਾਬੱਸੀ ਦਾ, ਉਹ ਮਤਲਬ ਤਰ੍ਹਾਂ ਤਰ੍ਹਾਂ ਦੇ ਵੱਖ-ਵੱਖ ਏਰੀਆ ਦੇ ਜਿਹੜੇ ਪਰਸ ਸੀਗੇ ਉਹ ਸਟੇਜ ਤੇ ਪਹੁੰਚਦੇ ਰਹੇ ਤੇ ਅਸੀਂ ਅਨਾਉਂਸਮੈਂਟ ਕਰਦੇ ਰਹੇ ਕਿ ਭਾਈ ਜਿਹਦਾ ਪਰਸ ਡਿੱਗ ਪਿਆ ਉਹ ਲੈ ਲਓ। ਤੇ ਜਦੋਂ ਪ੍ਰੋਗਰਾਮ ਖਤਮ ਹੋਇਆ ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਸਾਡੇ ਤੱਕ ਇਹ ਜਾਣਕਾਰੀ ਪੁੱਜਦਾ ਕੀਤੀ ਕਿ ਸਾਡਾ ਬਹੁਤ ਭਾਰੀ ਨੁਕਸਾਨ ਹੋ ਗਿਆ। ਉਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਸਾਡੇ ਬਲਾਕ ਸੰਮਤੀ ਮੈਂਬਰ ਹੈ, ਜ਼ਿਲ੍ਹਾ ਪ੍ਰੀਸ਼ਦ, ਸੌਰੀ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੇ ਹਲਕਾ ਵਿਧਾਨ ਸਭਾ ਹਲਕਾ ਖਰੜ ਤੋਂ ਸ਼ਾਮ ਲਾਲ ਮਾਜਰੀਆ ਜੀ, ਤੇ ਉਹਨਾਂ ਦੀ ਜੇਬ ਦੇ ਵਿੱਚ 1.25 ਲੱਖ ਰੁਪਈਆ ਨਗਦੀ ਸੀ ਜਿਹੜੀ ਉਹ ਕੱਢ ਲਈ। ਤੇ ਉਹਨਾਂ ਨੇ ਫਿਰ ਇਹ ਵੀ ਦੱਸਿਆ ਕਿ ਉਹਨਾਂ ਦੇ ਨਾਲ ਇੱਕ ਮਨਵੀਰ ਮਨੀ ਜੀ ਹੈ ਜਿਹੜੇ ਵੀ ਉਹ ਵੀ ਖਰੜ ਵਿਧਾਨ ਸਭਾ ਹਲਕਾ ਨਾਲ ਸੰਬੰਧਿਤ ਹੈ, ਉਹਨਾਂ ਦਾ ਇੱਕ ਕੋਈ 12 ਲੱਖ ਰੁਪਏ ਦਾ ਫੋਨ ਸੀ। ਸੋਨੂ ਜੀ, ਉਹ ਫੋਨ ਦੇ ਵਿੱਚ ਇੱਕ ਤਾਂ ਆਈਫੋਨ ਹੋਏਗਾ, ਉਸ ਦੇ ਨਾਲ ਉਹਦਾ ਜਿਹੜਾ ਸੋਨਾ ਸੋਨਾ ਜਾਂ ਕੋਈ ਹੋਰ ਉਹਦੀ ਡੈਕੋਰੇਸ਼ਨ ਕਰਨ ਦੇ ਲਈ ਜਿਹੜਾ ਬੰਪਰ ਜਿਹਨੂੰ ਕਹਿੰਦੇ ਆ, ਆਪਣਾ ਕਵਰ ਲਗਾਉਂਦੇ ਆ, ਬੜਾ ਮਤਲਬ ਉਹਨਾਂ ਨੇ ਕੀਮਤੀ ਬਣਾਇਆ ਸੀਗਾ ਤੇ ਚਾਅ ਨਾਲ ਬਣਾਇਆ ਸੀ। ਉਹ ਫੋਨ ਵੀ 12 ਲੱਖ ਰੁਪਏ ਦਾ ਚੋਰੀ ਹੋ ਗਿਆ। ਇੱਕ ਮੋਹਨ ਲਾਲ ਜੀ ਸੀਗੇ ਉੱਥੋਂ ਹੀ ਖਰੜ ਹਲਕੇ ਤੋਂ, ਉਹ ਉਹਨਾਂ ਦਾ ਜਿਹੜਾ ਬਲਾਕ ਸੰਮਤੀ ਮੈਂਬਰ ਨੇ, ਉਹਨਾਂ ਦਾ ਭਾਰੀ ਜਿਹੜਾ ਨਗਦੀ ਉੱਥੇ ਚੋਰੀ ਹੋਈ ਹੈ। ਸੋ ਇਹਦੇ ਨਾਲ ਬਹੁਤ ਸਾਰੇ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ ਆਰਥਿਕ ਤੌਰ ਤੇ। ਪਰ ਇਸ ਗੱਲ ਦੀ ਮਤਲਬ ਖੁਸ਼ੀ ਵੀ ਹੈ, ਇਸ ਗੱਲ ਦੀ ਤਸੱਲੀ ਵੀ ਹੈ ਕਿ ਜਿਨ੍ਹਾਂ ਲੋਕਾਂ ਦੇ ਦੇਖੋ ਪਰਸ ਦੇ ਵਿੱਚ ATM card, ਉਹਦੇ ਵਿੱਚ ਤੁਹਾਡਾ ਆਧਾਰ ਕਾਰਡ, ਉਹਦੇ ਵਿੱਚ ਡਰਾਈਵਿੰਗ ਲਾਇਸੈਂਸ, ਬਹੁਤ ਤਰ੍ਹਾਂ ਦੇ ਜਿਹੜੇ ਜ਼ਰੂਰੀ ਕਾਗਜ਼ਾਤ ਸੀ ਉਹ ਬਾਦਸਤੂਰ ਪਰਸ ਦੇ ਵਿੱਚ ਰਹੇ, ਉਹ ਉਹਨਾਂ ਦਾ ਨੁਕਸਾਨ ਹੋਣ ਤੋਂ ਬਚ ਗਿਆ। ਪਰ ਜਦੋਂ ਇਸ ਗੱਲ ਦੀ ਜਿਹੜੀ ਚੋਰੀ ਦੀ ਹੈ ਉਹ ਮੁੱਲਾਂਪੁਰ ਥਾਣੇ ਦੇ ਵਿੱਚ ਇਹਨਾਂ ਨੂੰ ਉਹਨਾਂ ਨੇ ਜਿਹੜਾ FIR ਦਰਜ ਕਰਵਾਈ ਹੈ ਤੇ ਬਾਅਦ ਦੇ ਵਿੱਚ ਹੌਲੀ-ਹੌਲੀ ਲੋਕ ਇਕੱਠੇ ਹੁੰਦੇ ਗਏ ਤੇ 8 ਫੇਸ ਥਾਣੇ ਦੇ ਵਿੱਚ ਵੀ ਬਹੁਤ ਸਾਰੀਆਂ ਕੰਪਲੇਂਟਾਂ ਜਿਹੜੀਆਂ ਚੋਰੀ ਨੂੰ ਲੈ ਕੇ ਪਹੁੰਚੀਆਂ ਨੇ। ਸੋ ਜਿੱਥੇ ਲੋਕਾਂ ਦਾ ਆਰਥਿਕ ਲੁੱਟ ਖਸੁੱਟ ਹੋਈ ਹੈ, ਉੱਥੇ ਜਿਹੜੀਆਂ ਚੋਰਾਂ ਨੇ, ਜੇਬ ਕਤਰਿਆਂ ਨੇ ਇਸ ਗੱਲ ਦਾ ਭਾਰੀ ਭੀੜ ਦਾ ਫਾਇਦਾ ਉਠਾਉਂਦਿਆਂ ਲੋਕਾਂ ਦੀ ਜੇਬਾਂ ਦੇ ਵਿੱਚੋਂ ਪਰਸ ਕੱਢ ਕੇ ਉਹਨਾਂ ਦੀ ਨਕਦੀ ਜਿਹੜੀ ਲੁੱਟ ਲਈ, ਉਸ ਦੇ ਨਾਲ ਨਾਲ ਉਹਨਾਂ ਨੇ ਜਿਹੜੇ ਮਹਿੰਗੇ ਫੋਨ ਸੀ ਲੋਕਾਂ ਦੇ, ਚਾਹੇ ਮਹਿੰਗੇ ਵੀ ਸੀ ਚਾਹੇ ਸਸਤੇ ਵੀ ਸੀ, ਉਹਨਾਂ ਨੇ ਕੋਈ ਛੱਡਿਆ ਨਹੀਂ। ਜਿਹੜੀ ਚੀਜ਼ ਉਹਨਾਂ ਦੇ ਹੱਥ ਆਈ ਉਹ ਲੱਗ ਗਿਆ। ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਇਸ ਧਰਨੇ ਦੇ ਵਿੱਚੋਂ ਜਿਹੜੇ ਇਸ ਤਰ੍ਹਾਂ ਦੇ ਭੁੱਖਮਰੀ ਦਾ ਸ਼ਿਕਾਰ ਲੋਕ ਸੀ ਜਾਂ ਜਿਹੜੇ ਸ਼ਾਤਰ ਲੋਕ, ਜਿਹੜੇ ਚਲਾਕ ਲੋਕ, ਜਿਹੜੇ ਗੈਰ ਸਮਾਜਿਕ ਤੱਤ ਨੇ, ਉਹਨਾਂ ਨੇ ਆਪਣੀ ਖੂਬ ਚਾਂਦੀ ਜਿਹੜੀ ਰਚਾਈ ਹੈ ਔਰ ਉਹਨਾਂ ਨੇ ਬਹੁਤ ਸਾਰਾ ਇਸ ਦਾ ਫਾਇਦਾ ਚੱਕਿਆ।
ਅੱਛਾ, ਹੁਣ ਤੁਸੀਂ ਜ਼ਿੰਮੇਦਾਰ ਕਿਸ ਨੂੰ ਮੰਨਦੇ ਹੋ? ਪ੍ਰਸ਼ਾਸਨ ਨੂੰ ਮੰਨਦੇ ਹੋ ਜਾਂ ਫਿਰ ਇਸ ਦਾ ਇਲਜ਼ਾਮ ਵੀ ਤੁਸੀਂ ਸਰਕਾਰਾਂ ਤੇ ਲਾਓਗੇ? ਕਿਉਂਕਿ ਬਹੁਤ ਸਾਰੇ ਇਲਜ਼ਾਮ ਤੁਹਾਡੇ ਵੱਲੋਂ ਸਰਕਾਰਾਂ ਤੇ ਲੱਗਦੇ ਨੇ।
<laughs> ਇਸ ਤਰ੍ਹਾਂ ਨਹੀਂ ਹੈ ਸੋਨੂ ਜੀ, ਹਰ ਗੱਲ ਦਾ ਜਿਹੜਾ ਦੋਸ਼ ਆ ਉਹ ਸਰਕਾਰ ਤੇ ਨਹੀਂ ਹੁੰਦਾ। ਇਹ ਸਾਡੀ ਫਿਤਰਤ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਕਿ ਅਸੀਂ ਰੱਬ ਨੂੰ ਮੰਨਣ ਵਾਲੇ ਬੰਦੇ ਆ ਔਰ ਖੁਦਾ ਦੀ ਰਜ਼ਾ ਦੇ ਵਿੱਚ, ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣ ਵਾਲੇ। ਗਲਤ ਬਿਆਨਬਾਜ਼ੀ ਕਰਕੇ ਕਿਸੇ ਨੂੰ ਅਸੀਂ ਗਲਤ ਬਦਨਾਮ ਨਹੀਂ ਕਰਦੇ। ਠੀਕ ਹੈ, ਦੇਖੋ ਇਹਦੇ ਵਿੱਚ ਜਿੱਥੇ ਇਸ ਗੱਲ ਦਾ ਸੰਕੇਤ ਤਾਂ ਜ਼ਰੂਰ ਜਾਂਦਾ ਸਰਕਾਰ ਨੂੰ ਕਿ ਪੰਜਾਬ ਦੇ ਵਿੱਚ ਜਿੱਥੇ ਤੁਸੀਂ 3.5 ਸਾਲ ਤੋਂ ਰਾਜ ਕਰ ਰਹੇ ਹੋ, ਤੁਸੀਂ ਕਹਿੰਦੇ ਸੀ ਕਿ ਅਸੀਂ ਬਾਹਰਲੇ ਮੁਲਕਾਂ ਤੋਂ ਇੱਥੇ ਲੋਕ ਆ ਕੇ ਨੌਕਰੀ ਕਰਿਆ ਕਰਨਗੇ, ਸਾਡੇ ਜਿਹੜੇ ਬੱਚੇ ਕੈਨੇਡਾ ਅਮਰੀਕਾ ਗਏ ਆ ਉਹ ਵਾਪਸ ਪੰਜਾਬ ਦੇ ਵਿੱਚ ਆ ਜਾਣਗੇ, ਤੇ ਉਹ ਜਿਹੜਾ ਮਤਲਬ ਉਹ ਤਾਂ ਨਹੀਂ ਆਏ। ਤੁਹਾਡੇ ਪੰਜਾਬ ਦੇ ਵਿੱਚ ਭੁੱਖਮਰੀ ਵੱਧ ਗਈ। ਪੰਜਾਬ ਦੇ ਵਿੱਚ ਭੁੱਖਮਰੀ, ਇਹ ਦੇਖੋ ਪਹਿਲਾਂ ਇਹ ਚੋਰੀਆਂ ਚਕਾਰੀਆਂ ਜੇਬ ਕਤਰਾਂ ਇਹ ਕਿਆ ਹੁੰਦਾ ਸੀ, ਯੂਪੀ ਬਿਹਾਰ ਦੇ ਵਿੱਚ ਹੋਇਆ ਕਰਦਾ ਸੀ। ਮੈਂ ਤੁਹਾਡੇ ਚੈਨਲ ਜਰੀਏ ਇਹ ਸਪਸ਼ਟ ਕਰਦਾ ਹਾਂ ਕਿ ਯੂਪੀ ਬਿਹਾਰ ਦੀ ਆਰਥਿਕਤਾ ਪੰਜਾਬ ਨਾਲੋਂ ਕਿਤੇ ਬਿਹਤਰ ਹੋ ਗਈ, ਲੇਕਿਨ ਪੰਜਾਬ ਉਹਨਾਂ ਦੇ ਮੁਕਾਬਲੇ ਕਈ ਗੁਣਾ ਨੀਚੇ, ਬੇੜਾ ਗਰਕ ਹੋ ਗਿਆ ਪੰਜਾਬ ਦਾ ਇਹਨਾਂ ਸਿਆਸਤਦਾਨਾਂ ਨੇ ਲੁੱਟ ਕੇ। ਇਹਨਾਂ ਨੇ ਤਾਂ ਸਬਜ਼ ਬਾਗ ਦਿਖਾ ਕੇ ਜ਼ਰੂਰ ਲੁੱਟਿਆ। ਪਰ ਹੁਣ ਮੈਂ ਤੁਹਾਡੇ ਅਸਲ ਮੁੱਦੇ ਤੇ ਆਉਣਾ। ਦੇਖੋ, ਇਹਦੇ ਵਿੱਚ ਸਰਕਾਰ ਨੇ, ਜ਼ਿਲ੍ਹਾ ਪ੍ਰਸ਼ਾਸਨ ਨੇ ਬਹੁਤ ਜਿਹੜੇ ਸੁਰੱਖਿਆ ਦੇ ਪੁਖਤਾ ਇੰਤਜ਼ਾਮਾਤ ਕੀਤੇ ਗਏ ਸਨ, ਪਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਉਹਨਾਂ ਨੇ ਲੋੜ ਤੋਂ ਵੱਧ ਜਿਹੜੀ ਉੱਥੇ ਸਿਕਿਉਰਿਟੀ ਲਗਾਈ ਸੀ, ਪੁਲਿਸ ਨਫਰੀ ਵੀ ਉੱਥੇ ਬਹੁਤ ਸੀ। ਲੇਕਿਨ ਜਦੋਂ ਹੁਣ 18-20 ਹਜ਼ਾਰ ਬੰਦੇ ਦਾ ਇਕੱਠ ਹੋਵੇ, ਉਹਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਗੈਰ ਸਮਾਜਿਕ ਤੱਤ ਹੈ ਉਹ ਆਪਣਾ ਲਾਹਾ ਚੱਕ ਲੈਂਦੇ ਆ। ਔਰ ਮੈਂ ਤੁਹਾਡੇ ਜਰੀਏ ਉਹਨਾਂ ਲੋਕਾਂ ਨੂੰ, ਦੇਖੋ ਇਹ ਨੁਕਸਾਨ ਕਿਹਦਾ ਹੋਇਆ? ਜਿਹੜੇ ਅਗਿਆਨੀ ਹੈ, ਜਿਨ੍ਹਾਂ ਨੂੰ ਪਤਾ ਨਹੀਂ, ਜਿਨ੍ਹਾਂ ਨੂੰ ਅਵੇਅਰਨੈਸ ਨਹੀਂ ਹੈ, ਜਾਣਕਾਰੀ ਨਹੀਂ ਹੈ। ਕਿਉਂਕਿ ਜਦੋਂ ਆਪਾਂ ਭੀੜ ਭਾੜਾ ਵਾਲੇ ਇਲਾਕੇ ਦੇ ਵਿੱਚ ਜਾਈਏ, ਇਸ ਤਰ੍ਹਾਂ ਦੇ ਧਰਨੇ, ਰੋਸ ਪ੍ਰਦਰਸ਼ਨ, ਰੈਲੀਆਂ ਦੇ ਵਿੱਚ ਜਾਈਏ, ਤਾਂ ਉੱਥੇ ਇਸ ਤਰ੍ਹਾਂ ਦੀਆਂ ਮਹਿੰਗੀਆਂ ਚੀਜ਼ਾਂ, ਫੋਨ ਨੂੰ ਬੜਾ ਸਾਂਭ ਕੇ ਰੱਖਣਾ ਪੈਂਦਾ। ਪਹਿਲੀ ਗੱਲ ਤਾਂ ਉਹਨਾਂ ਨੂੰ ਨਾਲ ਲੈ ਕੇ ਜਾਣਾ ਨਹੀਂ ਚਾਹੀਦਾ, ਸੋ ਅਵੋਇਡ ਕਰਨਾ ਚਾਹੀਦਾ। ਜਦੋਂ ਵੀ ਕਿਤੇ ਇਸ ਤਰ੍ਹਾਂ ਦੇ ਭੀੜ ਭਾੜ ਇਲਾਕੇ ਵਿੱਚ ਜਾਓ ਤੁਸੀਂ, ਰੈਲੀਆਂ ਰੋਸ ਧਰਨਿਆਂ ਦੇ ਵਿੱਚ ਜਾਈਏ, ਉੱਥੇ ਮਹਿੰਗੀਆਂ ਚੀਜ਼ਾਂ ਨਾ ਲੈ ਕੇ ਜਾਈਏ, ਨਗਦੀ ਨਾ ਲੈ ਕੇ ਜਾਈਏ। ਸੋ ਪਰ ਫਿਰ ਵੀ ਕਿਤੇ ਨਾ ਕਿਤੇ ਬਹੁਤ ਸਾਰਾ ਲੋਕਾਂ ਦਾ ਨੁਕਸਾਨ ਹੋਇਆ। ਮੈਂ ਸਮਝਦਾ ਕਿ ਜੇ ਸਾਰਾ ਜੋੜ ਘਟਾਓ ਲਾ ਕੇ ਦੇਖਿਆ ਜਾਵੇ, ਕਰੀਬ ਅਸੀਂ ਜਿਹੜਾ ਰਫ ਰਫ ਆਈਡੀਆ ਲਾਇਆ ਸੀ, ਮੋਬਾਈਲ ਔਰ ਨਕਦੀ ਨੂੰ ਜੋੜ ਕੇ ਕੋਈ 45-50 ਲੱਖ ਰੁਪਏ ਦਾ ਲੋਕਾਂ ਦਾ ਜਿਹੜਾ ਨੁਕਸਾਨ ਹੋ ਗਿਆ ਔਰ ਇਹਦੇ ਵਿੱਚ ਜਿਹੜਾ ਜੇਬ ਕਤਰਿਆਂ ਦੀ ਚਾਂਦੀ ਹੋ ਗਈ।
ਅੱਛਾ, ਯਾਨੀ ਕਹਿਣ ਦਾ ਮਤਲਬ ਹੈ ਕਿ ਉਹਨਾਂ ਲੋਕਾਂ ਦਾ ਬਹੁਤ ਫਾਇਦਾ ਹੋਇਆ ਹੈ, ਜਿਹੜੇ ਯਾਨੀ ਜੇਬ ਕਤਰੇ ਸੀ, ਜਿਹੜੇ ਆਮ ਲੋਕ ਸੀ, ਜਿਹੜੇ ਆਏ ਸੀ, ਜਿਹੜੇ ਇਦਾਂ ਦਾ ਹਰਕਤਾਂ ਕਰਦੇ ਨੇ, ਕਿ ਉਹਨਾਂ ਦਾ ਤਾਂ ਚਾਂਦੀ ਹੀ ਚਾਂਦੀ ਹੋ ਗਈ। ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਸ ਤਰੀਕੇ ਦੇ ਨਾਲ ਹੁਣ ਜਿਹੜਾ ਉਹ ਯਾਨੀ bikram singh majithia ਦੇ ਨਾਲ ਚੱਲ ਰਿਹਾ, ਹੁਣ ਮਾਨਯੋਗ ਹਾਈ ਕੋਰਟ ਵੱਲੋਂ ਵੀ ਉਹਨਾਂ ਦੀ ਪੇਸ਼ੀ ਅੱਗੇ 26 ਤਰੀਕ ਕਰ ਦਿੱਤੀ ਗਈ ਹੈ?
ਹਾਂ, ਦੇਖੋ, ਕੱਲ ਜਿਹੜੀ ਮਾਨਯੋਗ ਹਾਈ ਕੋਰਟ ਦੇ ਵਿੱਚ ਬਿਕਰਮ ਮਜੀਠੀਆ ਸਾਹਿਬ ਦੇ ਮਾਮਲੇ ਨੂੰ ਲੈ ਕੇ ਸੁਣਵਾਈ ਸੀ, ਉਹਦੇ ਵਿੱਚ ਮਾਨਯੋਗ ਅਦਾਲਤ ਨੇ 4 ਹਫ਼ਤਿਆਂ ਦਾ ਸਮਾਂ ਹੋਰ ਦਿੱਤਾ ਹੈ। ਇਸ ਦੀ ਜਿਹੜੀ ਅਗਲੀ ਸੁਣਵਾਈ ਆ, ਉਹ 26 ਅਗਸਤ ਨੂੰ ਹੋਣ ਜਾ ਰਹੀ ਹੈ। ਪਰ ਉਸ ਦੇ ਨਾਲ ਨਾਲ ਅੱਜ ਵੀ ਜਿਹੜਾ ਉਹਨਾਂ ਦੀ ਜਿਹੜੀ ਬੇਲ ਐਪਲੀਕੇਸ਼ਨ ਲੱਗੀ ਹੈ ਡਿਸਟ੍ਰਿਕਟ ਕੋਰਟ ਦੇ ਵਿੱਚ, ਉਹਦੀ ਸੁਣਵਾਈ ਅੱਜ ਹੈ। ਜਾਂ ਸੋਨੂ ਜੀ, ਮੈਂ ਤੁਹਾਨੂੰ ਦੱਸ ਦਿਆਂ, ਇਹ ਜਿਹੜਾ ਕੇਸ ਹੈ ਨਾ ਜੀ, ਤੁਸੀਂ ਬਾਰ-ਬਾਰ ਜ਼ਿਕਰ ਕਰਦੇ, ਦੇਖੋ ਮੀਡੀਆ ਦੇ ਵਿੱਚ ਵੀ, ਸਮਾਜ ਦੇ ਵਿੱਚ ਇਸ ਗੱਲ ਦੀ, ਇਸ ਕੇਸ, ਹਾਈ ਪ੍ਰੋਫਾਈਲ ਕੇਸ ਨੂੰ ਲੈ ਕੇ ਕਾਫੀ ਚਰਚਾ ਹੈ। ਇਹੀ ਕਾਰਨ ਹੈ, ਅਸੀਂ ਬਾਰ-ਬਾਰ ਇਹੀ ਗੱਲ ਕਹਿੰਦੇ ਆ ਕਿ ਪੰਜਾਬ ਸਰਕਾਰ ਇਸ ਹਾਈ ਪ੍ਰੋਫਾਈਲ ਲੀਡਰ ਦੇ ਕੇਸ ਨੂੰ, ਹਾਈ ਪ੍ਰੋਫਾਈਲ ਕੇਸ ਨੂੰ ਆਪਣੇ ਹੱਕ ਦੇ ਵਿੱਚ ਭੁਗਤਾ ਕੇ ਲੋਕਾਂ ਦੀ ਹਮਦਰਦੀ, ਲੋਕਾਂ ਦੀ ਨੇੜਤਾ ਖੱਟਣਾ ਚਾਹੁੰਦੀ ਹੈ, ਜਦ ਕਿ ਬਿਲਕੁਲ ਗਲਤ ਹੈ। ਅੱਜ ਤੱਕ ਸਰਕਾਰ ਐਵੀਡੈਂਸ ਦੇ ਉੱਤੇ, ਕਿਸੇ ਵੀ ਕਾਗਜ਼ ਦੇ ਉੱਤੇ, ਮਾਨਯੋਗ ਅਦਾਲਤ ਦੇ ਵਿੱਚ ਜਿਹੜੀਆਂ ਗੱਲਾਂ ਇਹਨਾਂ ਨੇ ਮੀਡੀਆ ਦੇ ਸਾਹਮਣੇ ਆ ਕੇ ਵਰਬਲੀ ਕੀਤੀਆਂ ਸੀ, ਉਹਨਾਂ ਨੂੰ ਜਿਹੜਾ ਮਤਲਬ ਔਨ the record ਨਹੀਂ ਲੈ ਕੇ ਆ ਸਕੀ। ਇਹ ਸਭ ਹਵਾ ਹਵਾਈ ਗੱਲਾਂ ਨੇ, ਨਾ ਕਿਤੇ ਫੋਨਾਂ ਦੀ ਗੱਲ ਹੋਈ, ਨਾ ਕਿਤੇ ਉੱਥੇ ਲੈਪਟਾਪ ਦੀ ਗੱਲ ਹੋਈ, ਨਾ ਹੋਈ। ਹੁਣ ਇਹਨਾਂ ਨੇ ਇੱਕ ਪਤਾ ਕੀ ਇਹਨਾਂ ਨੇ ਦਿੱਤਾ, ਬੜੀ ਹਾਸੋਹੀਣੀ ਗੱਲ ਹੈ। ਇਹਨਾਂ ਨੇ ਕੱਲ ਕੋਰਟ ਦੇ ਵਿੱਚ ਜਿਹੜਾ ਪੇਸ਼ ਕੀਤਾ, ਆਪਣਾ ਜਿਹੜਾ ਐਫੀਡੈਵਿਟ ਪੇਸ਼ ਕੀਤਾ, ਉਹ ਪੰਜਾਬ ਸਰਕਾਰ ਕਹਿੰਦੀ, ਦੇਖੋ ਪੰਜਾਬ ਸਰਕਾਰ ਜਿਹੜੀ ਕਹਿੰਦੀ ਅਸੀਂ ਭਗਤ ਸਿੰਘ ਦੇ ਵਾਰਸ ਹੈ, ਅਸੀਂ ਪੰਜਾਬ ਦੇ ਵਿੱਚ ਇਨਕਲਾਬ ਲੈ ਕੇ ਆਉਣਾ, ਉਹ ਕਹਿੰਦੇ ਬਿਕਰਮ ਮਜੀਠੀਆ ਮੁੱਛਾਂ ਮਰੋੜਦਾ ਤੇ ਥਾਪੀਆਂ ਮਾਰਦਾ। ਅੱਜ ਮੈਂ ਭਗਵੰਤ ਮਾਨ ਸਾਹਿਬ ਤੁਹਾਡੇ ਅੱਗੇ ਅੱਜ ਮੈਂ ਵੀ ਥਾਪੀ ਮਾਰੂੰਗਾ ਤੇ ਮਜੀਠੀਆ ਸਾਹਿਬ ਦੀ ਇਹ ਮੁੱਛ ਦੀ ਜਿਹੜੀ ਤਰਜਮਾਨੀ ਕਰਦਾ ਹੋਇਆ ਮੈਂ ਵੀ ਮੁੱਛ ਨੂੰ ਮਰੋੜਾ ਦਊਂਗਾ। ਇਹ ਪੰਜਾਬੀਆਂ ਦੀ ਫਿਤਰਤ ਹੈ, ਇਹ ਤੁਹਾਡੇ ਬਾਪ ਦੀ ਵਿਰਾਸਤ ਨਹੀਂ, ਇਹ ਪੰਜਾਬ ਹੈ, ਇਹ ਸਿੱਖ ਨੇ, ਇਹ ਜਿਉਣਾ ਵੀ ਜਾਣਦੇ ਆ, ਇਹ ਮਰਨਾ ਵੀ ਜਾਣਦੇ ਆ, ਇਹ ਲੜਨਾ ਵੀ ਜਾਣਦੇ ਆ। ਤੁਸੀਂ ਇਸ ਗੱਲ ਨੂੰ, ਕਿਸੇ ਦੀ ਤੁਸੀਂ ਆਜ਼ਾਦੀ ਨੂੰ, ਕਿਸੇ ਦੇ ਸ਼ਬਦਾਂ ਨੂੰ, ਕਿਸੇ ਦੇ ਚਾਹੇ ਬੋਲਣ ਦੀ ਆਜ਼ਾਦੀ ਹੋਵੇ, ਚੱਲਣ ਦੀ ਆਜ਼ਾਦੀ ਹੋਵੇ, ਫਿਰਨ ਦੀ ਆਜ਼ਾਦੀ ਹੋਵੇ, ਖਾਣ ਦੀ ਆਜ਼ਾਦੀ ਹੋਵੇ, ਤੁਸੀਂ ਲੋਕਤੰਤਰ ਦਾ ਘਾਣ ਕਰਕੇ ਲੋਕਾਂ ਦੀ ਆਜ਼ਾਦੀ ਦੇ ਉੱਤੇ ਤੁਸੀਂ ਪਿੰਜਰਾ ਪਾ ਕੇ ਰੱਖੋਗੇ ਤੁਸੀਂ ਲੋਕਾਂ ਨੂੰ? ਇਹ ਬਿਲਕੁਲ ਨਜਾਇਜ਼ ਹੈ। ਇਹ ਪੰਜਾਬੀਆਂ ਦਾ ਸੱਭਿਆਚਾਰ ਹੈ, ਪੰਜਾਬੀਆਂ ਦੀ ਵਿਰਾਸਤ ਹੈ। ਇਸ ਗੱਲ ਦੇ ਉੱਤੇ ਅਸੀਂ ਡਟ ਕੇ ਜਿਹੜੇ ਪੰਜਾਬ ਦੇ ਜਿਹੜੇ ਜੰਮੇ ਆ ਨਾ, ਪੰਜਾਬ ਦੀ ਇਸ ਮਿੱਟੀ ਦੇ ਉੱਤੇ ਪੈਦਾ ਹੋਏ ਆ, ਉਹਨਾਂ ਦਾ ਮਤਲਬ ਜਿਹੜਾ ਹੈਗਾ ਇਹ ਜਿਹੜਾ ਸੱਭਿਆਚਾਰ ਹੈ, ਉਹਨਾਂ ਦਾ ਜਿਹੜੀ ਵਿਰਾਸਤ ਹੈ, ਇਹਨੂੰ ਤੂੰ ਤਾਂ ਕੀ ਭਗਵੰਤ ਮਾਨ ਸਾਹਿਬ, ਤੇਰਾ ਪਿਓ ਵੀ ਨਹੀਂ ਰੋਕ ਸਕਦਾ।
ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਸ਼ਬਦ ਬੜੇ ਕੈੜੇ ਨੇ? ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਤੇ ਵੀ ਕਾਰਵਾਈ ਹੋ ਸਕਦੀ ਹੈ? ਕਿਉਂਕਿ ਕਿਤੇ ਨਾ ਕਿਤੇ ਲੋਕ ਇਹ ਕਹਿੰਦੇ ਨੇ, ਪਾਰਟੀ ਕਹਿੰਦੇ ਨੇ ਕਿ ਬਿਕਰਮਜੀਤ ਸਿੰਘ ਮਜੀਠੀਆ ਜਿਸ ਤਰੀਕੇ ਦੇ ਨਾਲ ਤੱਤੇ ਘੋਹ ਦੇ ਨਾਲ ਬੋਲਦੇ ਸੀ, ਮੁੱਛਾਂ ਨੂੰ ਵੱਟ ਦਿੰਦੇ ਸੀ, ਉਸ ਤਰੀਕੇ ਦੇ ਨਾਲ ਉਹਨਾਂ ਨੇ ਕਾਰਵਾਈ ਕਰਤੀ। ਹਾਲਾਂਕਿ ਜਿਸ ਤਰ੍ਹਾਂ ਤੁਹਾਨੂੰ ਨਹੀਂ ਲੱਗਦਾ ਕਿ ਜਿੱਦਾਂ ਤੁਸੀਂ ਥਾਪੀਆਂ ਮਾਰ ਰਹੇ ਹੋ, ਜਿਸ ਤਰ੍ਹਾਂ ਤੁਸੀਂ ਸੀਐਮ ਸਾਹਿਬ ਨੂੰ ਬੋਲ ਰਹੇ ਹੋ, ਕਿ ਤੁਹਾਡੇ ਤੇ ਵੀ ਕਾਰਵਾਈ ਹੋ ਸਕਦੀ ਹੈ?
ਮੈਂ ਕਹਿੰਦਾ ਜੀ 101% ਅਸੀਂ ਤਿਆਰ ਹੈ। ਅਸੀਂ ਤਾਂ ਦੇਖੋ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਿਪਾਹੀ ਹੈ, ਅਸੀਂ ਤਾਂ ਸਿਰ ਦੇ ਉੱਤੇ ਕੱਫਣ ਬੰਨ੍ਹ ਕੇ ਲੜਨਾ ਵੀ ਜਾਣਦੇ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਜਿਉਣਾ ਵੀ ਜਾਣਦੇ ਆ ਤੇ ਮਰਨਾ ਵੀ ਜਾਣਦੇ ਆ। ਸਾਨੂੰ ਮਰਨਾ ਆਉਂਦਾ। ਮੈਂ ਕਹਿੰਦਾ ਲੱਖ ਵਾਰ, ਲੱਖ ਪਰਚੇ, ਲੱਖ ਕਾਰਵਾਈ, ਜਿਹੜੀ ਮਰਜ਼ੀ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਸਾਡੇ ਤੇ ਜਿਹੜੀ ਮਰਜ਼ੀ ਕਾਰਵਾਈ ਕਰੇ, ਐਵੇਂ ਭਰਮ ਹੈ ਸਾਡੇ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ। ਜਬਰ ਜ਼ੁਲਮ ਤੋਂ ਜਿਹੜੀ ਮੁੱਕਣੀ ਨਹੀਂ ਝੰਡਿਆ, ਉਹ ਝੰਡਿਆ ਜਬਰ ਜ਼ੁਲਮ ਤੋਂ ਜਿਹੜੀ ਮੁੱਕਣੀ ਨਹੀਂ, ਇੰਨੀ ਲੰਮੀ ਹੈ ਸਾਡੀ ਕਤਾਰ ਲੋਕੋ। ਇਹ ਪੰਜਾਬ ਹੈ, ਸਾਨੂੰ ਜਿਉਣਾ ਆਉਂਦਾ, ਮਰਨਾ ਆਉਂਦਾ, ਲੜਨਾ ਆਉਂਦਾ। ਤੂੰ ਜਿੰਨੇ ਮਰਜ਼ੀ ਪਰਚੇ ਦੇ ਲੈ, ਜੋ ਮਰਜ਼ੀ ਕਰ ਲੈ, ਅਸੀਂ ਇਸ ਗੱਲ ਦੀ ਪਰਵਾਹ ਨਹੀਂ ਕਰਦੇ।
ਸੋ ਧੰਨਵਾਦ ਜੀ। ਸੋ ਇਹ ਸੀ ਜੀ ਆਪਣੇ ਨਾਲ ਸ਼ਮਸ਼ੇਰ ਸਿੰਘ ਪੁਰਖਾਲਵੀ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ, ਸੋ ਤਮਾਮ ਗੱਲਾਂ ਬਾਤਾਂ ਕੀਤੀਆਂ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਅਖੰਡ ਲੋਕ ਨੂੰ ਹਜੇ ਤੱਕ Subscribe ਨਹੀਂ ਕੀਤਾ, Subscribe ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਜਗਦੀਪ ਦੇ ਨਾਲ ਸੋਨੂੰ ਜਾਂਸਲਾ ਦੀ ਰਿਪੋਰਟ, ਮੋਹਾਲੀ।